ਆਹ ਵੀਡੀਓ ਤੁਸੀਂ ਜਲਾਲਾਬਾਦ ਦੀ ਵੇਖ ਰਹੇ ਹੋ, ਜਿੱਥੇ ਨਹਿਰ ਵਿੱਚ ਪਾਣੀ ਛੱਡਦਿਆਂ ਹੀ ਇੱਥੋਂ ਦੇ ਡ੍ਰੀਮ ਵਿਲਾ ਪੈਲਸ ਦੇ ਕੋਲ ਸਥਿਤ ਨਹਿਰ ਦਾ ਬੰਨ ਟੁੱਟਣ ਕਾਰਨ ਪਾਣੀ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਵੜ ਗਿਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਵੱਲੋਂ ਕਿਹਾ ਗਿਆ ਸੀ, ਝੋਨੇ ਦੀ ਬਿਜਾਈ ਲਈ ਇਸ ਵਾਰ 10-11 ਜੂਨ ਨੂੰ ਨਹਿਰਾਂ ਅਤੇ ਕੱਸੀਆਂ ਦੇ ਵਿੱਚ ਪਾਣੀ ਛੱਡ ਦਿੱਤਾ ਜਾਵੇਗਾ। ਜਿਵੇਂ ਹੀ ਜਲਾਲਾਬਾਦ ਦੀ ਇਸ ਨਹਿਰ ਦੇ ਵਿੱਚ ਪਾਣੀ ਛੱਡਿਆ ਗਿਆ, ਉਵੇਂ ਹੀ ਇਸ ਨਹਿਰ ਵਿੱਚ ਪਾੜ ਪੈ ਗਿਆ, ਜਿਸ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਪਾਣੀ ਵੜ ਗਿਆ। ਇੱਥੇ ਮੌਜੂਦ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਨਹਿਰਾਂ ਵਿੱਚ ਪਾਣੀ ਤਾਂ ਛੱਡ ਦਿੱਤਾ, ਪਰੰਤੂ ਸ਼ਾਇਦ ਇੱਥੋਂ ਦੇ ਮਹਿਕਮੇ ਵਾਲਿਆਂ ਨੇ ਨਹਿਰਾਂ ਤੇ ਕੱਸੀਆਂ ਦੀ ਸਫਾਈ ਨਹੀਂ ਕੀਤੀ, ਜਿਸ ਕਾਰਨ ਨਹਿਰ ਵਿੱਚ ਪਾੜ ਪੈ ਗਿਆ, ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਵੜ ਗਿਆ। ਹੋਰ ਕੀ ਕਹਿ ਰਹੇ ਨੇ ਕਿਸਾਨ, ਤੁਸੀਂ ਖੁਦ ਸੁਣ ਲਵੋ।
ਇਹ ਦੇਖੋ ਜੀ, ਅੱਜ ਇੱਥੇ ਇਹ ਫੈਜਵਾ ਨਹਿਰ ਹੈ ਜੀ। ਇਹ ਨਹਿਰ ਦਾ ਮੇਨ ਕਾਰਨ ਹੈ, ਸਰਕਾਰ ਬੜੇ ਦਿਨਾਂ ਤੋਂ ਕਹਿ ਰਹੀ ਸੀ, ਵੱਡੇ ਵੱਡੇ ਦਾਅਵੇ ਕਰ ਰਹੀਆਂ ਸੀ ਸਰਕਾਰਾਂ ਕਿ ਅਸੀਂ ਨਹਿਰਾਂ ਦੀ ਸਫਾਈ ਕਰਾਤੀ ਹੈ, ਨਹਿਰਾਂ ਦੇ ਵਿੱਚ ਪਾਣੀ 10-11 ਤਰੀਕ ਤੋਂ ਛੱਡ ਦਿੱਤਾ ਜਾਏਗਾ। ਤੇ ਅੱਜ 11 ਤਰੀਕ ਹੈ ਜੀ ਤੇ ਰਾਤ ਹੀ ਨਹਿਰ ਦੇ ਵਿੱਚ ਪਾਣੀ ਆਇਆ ਤੇ ਅੱਜ ਹੀ ਇੱਥੋਂ ਨਹਿਰ ਟੁੱਟ ਗਈ। ਇਹਦਾ ਮੇਨ ਕਾਰਨ ਹੈ ਕਿ ਇਹਦੇ ਵਿੱਚ ਗੰਦਾ ਪਾਣੀ ਪਿਆ, ਕਿਉਂਕਿ ਜਿਹੜੀ ਇਹ ਫੈਜਵਾ ਨਹਿਰ ਆ ਬੂਰ ਵਾਲੇ ਤੋਂ ਪਿੱਛੋਂ ਨਿਕਲਦੀ ਹੈ, ਜਦੋਂ ਬੂਰ ਵਾਲਾ ਪਿੰਡ ਆ ਜਾਂਦਾ, ਇਹਦੇ ਤੇ ਜਿੰਨੀਆਂ ਢਾਣੀਆਂ ਵਾ ਸਾਰਿਆਂ ਦਾ ਗੰਦਾ ਪਾਣੀ, ਸੀਵਰੇਜ ਦਾ ਪਾਣੀ ਨਹਿਰ ਨੂੰ ਪੈਂਦਾ। ਫਿਰ ਅੱਗੇ ਪਿੰਡ ਆ ਜਾਂਦਾ ਚੱਕ ਕਾਟਗੜ੍ਹ ਹਸਾਨ ਵਾਲਾ, ਉੱਥੇ ਇੱਕ ਸਾਈਡ ਤੇ ਗੁਰਦੁਆਰਾ ਸਾਹਿਬ ਹੈ ਨਹਿਰ ਦੇ ਉੱਤੇ, ਉਹਦਾ ਵੀ ਸੀਵਰੇਜ ਦਾ ਪਾਣੀ ਨਹਿਰ ਨੂੰ, ਤੇ ਨਾਲ ਹੀ ਪਿੰਡ ਦਾ ਹਸਾਨ ਵਾਲੇ ਦਾ ਛੱਪੜ ਹੈ, ਜਿਹੜਾ ਛੱਪੜ ਦੇ ਵਿੱਚ ਸੀਵਰੇਜ ਦਾ ਪਾਣੀ ਆਉਂਦਾ, ਉੱਤੇ ਮੋਟਰ ਫਿੱਟ ਕੀਤੀ ਹੋਈ ਹੈ ਨਹਿਰ ਦੇ, ਉਹ ਸਾਰਾ ਗੰਦਾ ਪਾਣੀ ਨਹਿਰ ਨੂੰ ਪਾਇਆ ਜਾਂਦਾ। ਅਸੀਂ ਤਕਰੀਬਨ 3-4 ਸਾਲ ਹੀ ਹੋ ਗਏ ਆ ਮਹਿਕਮੇ ਨੂੰ ਲਗਾਤਾਰ ਲਿਖ ਕੇ ਦੇ ਰਹੇ ਹਾਂ ਕਿ ਇਹ ਨਹਿਰ ਦੇ ਵਿੱਚ ਗੰਦਾ ਪਾਣੀ ਪੈਣਾ ਬੰਦ ਕੀਤਾ ਜਾਵੇ, ਬੰਦ ਕਰਾਇਆ ਜਾਵੇ, ਚਾਹੇ ਉਹ ਢਾਣੀਆਂ ਨੇ, ਚਾਹੇ ਉਹ ਕੋਈ ਪਿੰਡ ਆ ਤੇ ਚਾਹੇ ਕੋਈ ਵੀ ਹੈ। ਪਰ ਲੇਕਿਨ ਉਹਨਾਂ ਦੀ ਬਾਈ ਨੇਮ ਲਿਖ ਲਿਖ ਕੇ ਦਿੱਤਾ, ਇਹਨਾਂ ਨੇ ਅੱਜ ਤੱਕ ਪੰਚਾਇਤ ਤੇ ਕੋਈ ਕਾਰਵਾਈ ਨਹੀਂ ਕੀਤੀ। ਪਤਾ ਤਾਂ ਨਹੀਂ ਇਹਨਾਂ ਤੇ ਕੋਈ ਸਿਆਸੀ ਦਬਾਅ ਆ ਜਾਂ ਨਹਿਰੀ ਮਹਿਕਮੇ ਦੀ ਕੋਈ ਮਿਲੀ ਭੁਗਤ ਆ ਕਿ ਕੋਈ ਰਿਸ਼ਵਤਖੋਰੀ ਹੈ, ਸਾਡੇ ਤੇ ਕੋਈ ਸਮਝ 'ਚ ਨਹੀਂ ਆਉਂਦਾ। ਇਸ ਕਰਕੇ ਵਾਰ-ਵਾਰ ਕਹਿਣ ਤੇ ਵੀ ਕਾਰਵਾਈ ਨਹੀਂ ਹੁੰਦੀ, ਕਿਉਂਕਿ ਜਦੋਂ ਸੀਵਰੇਜ ਦਾ ਗੰਦਾ ਪਾਣੀ ਪਾਇਆ ਜਾਂਦਾ, ਉਹ ਇੰਨਾ ਕੁ ਪੋਲੂਸ਼ਨ ਆ ਪਾਣੀ ਦੇ ਵਿੱਚ, ਇੰਨਾ ਕੁ ਗੰਦ ਆ ਵੀ ਜੇ ਕੋਈ ਠੇਕਾ ਕਿਸੇ ਨੂੰ ਦਿੱਤਾ ਵੀ ਜਾਂਦਾ ਸਫਾਈ ਕਰਨ ਵਾਸਤੇ ਨਹਿਰ ਦਾ, ਤੇ ਕੋਈ ਵੀ ਲੇਬਰ ਵਾਲਾ ਉਹਦੇ ਗੰਦੇ ਪਾਣੀ ਦੇ।
ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਸੁੰਦਰ ਲਾਲ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਜੀ ਰਾਈਆਂ ਵਾਲਾ ਮੇਰਾ ਪਿੰਡ ਹੈ, ਲੋਕਲ ਹੀ ਆ ਮੈਂ ਜਲਾਲਾਬਾਦ ਤੋਂ।
ਅੱਛਾ ਜੀ।
ਹਾਂਜੀ, ਤੇ ਸਰ ਇਹ ਬੇਨਤੀ ਹੈ ਵੀ ਨਹਿਰ ਟੁੱਟੀ ਹੈ ਜੀ, ਅੱਗੇ ਡਾਫ ਲੱਗੀ, ਦੋ ਨੇਰ ਆਏ ਨੇ, ਉਹਦੇ ਕਰਕੇ ਗੰਦ ਬਹੁਤ ਜ਼ਿਆਦਾ ਸੀ ਤੇ ਉਹ ਪੁਲ ਤੇ ਡਾਫ ਲੱਗ ਗਈ, ਪਿੱਛੋਂ ਓਵਰ ਹੋ ਕੇ ਤੇ ਨਹਿਰ ਟੁੱਟ ਗਈ। ਹੁਣ ਅਸੀਂ ਗੱਟੇ ਭਰੇ ਆ ਜੀ, ਗੱਟੇ ਭਰ ਕੇ ਲਾਉਣੇ ਆ ਜੀ ਤੇ ਫਿਰ ਮਸ਼ੀਨ ਆ ਕੇ ਮਿੱਟੀ ਪਾ ਦਿਆਂਗੇ ਜੀ ਇਸ ਦੇ ਨਾਲ।
ਤੁਸੀਂ ਕਿਹੜੇ ਡਿਪਾਰਟਮੈਂਟ ਚੋਂ?
ਇਰੀਗੇਸ਼ਨ ਦੇ, ਨਹਿਰੀ ਡਿਪਾਰਟਮੈਂਟ।
ਤੁਹਾਡੀ ਕੀ ਪੋਸਟ ਹੈ ਉਹਦੇ 'ਚ?
ਬੇਲਦਾਰ ਦੀ।
ਅੱਛਾ ਜੀ, ਕੋਈ ਅਫਸਰ ਆਇਆ ਹੈ?
ਆ ਰਹੇ ਨੇ ਜੀ, ਆ ਰਹੇ ਨੇ ਇੱਥੇ।
ਕੌਣ ਆ ਰਿਹਾ ਜੀ?
ਜੇਈ ਸਾਹਿਬ।
ਕੀ ਨਾਮ ਹੈ ਉਹਨਾਂ ਦਾ?
ਚਰਨਜੀਤ ਸਿੰਘ ਜੀ।
ਕਿੱਥੋਂ ਦੇ ਆ?
ਕਾਲਗੜ੍ਹ ਪਿੰਡ ਦੇ।
ਅੱਛਾ।
ਹਾਂਜੀ, ਆ ਰਹੇ ਨੇ।
ਅੱਛਾ, ਜੋ ਇਹ ਨੁਕਸਾਨ ਹੋਇਆ, ਜੋ ਪਾਣੀ ਗਿਆ ਜ਼ਮੀਨਾਂ 'ਚ ਗਿਆ, ਤੇ ਜਿਹੜਾ ਮੰਨ ਲਓ ਜ਼ਿਮੀਂਦਾਰ ਦਾ ਨੁਕਸਾਨ ਆਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤਾਂ ਜੇਈ ਸਾਹਿਬ ਨੂੰ ਗੱਲ ਹੋਏਗੀ ਜੀ, ਜੇਈ ਸਾਹਿਬ ਨਾਲ। ਮੈਂ ਇੱਕ ਪੋਸਟ, ਛੋਟੀ ਪੋਸਟ ਹੈ ਜੀ ਮੇਰੀ, ਮੈਂ ਤਾਂ ਕੁਝ ਕਹਿ ਨਹੀਂ ਸਕਦਾ। ਨਹਿਰ ਤਾਂ ਟੁੱਟੀ ਹੈ ਜੀ, ਦੋ ਤੂਫਾਨ ਆਏ ਸੀ, ਉਹਦੇ ਕਰਕੇ ਡਾਫ ਲੱਗੀ ਹੈ ਜੀ ਤੇ ਨਹਿਰ ਟੁੱਟ ਗਈ ਜੀ।